ਇਲਾਕਾ ਗੜ੍ਹਸ਼ੰਕਰ ਦੇ ਅੱਜ ਸਾਡੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ, ਯੂਥ ਦੇ, ਅਕਾਲੀ ਦਲ ਦੇ ਵਰਕਰ ਸਾਰੇ ਇਕੱਠੇ ਹੋਏ ਆ ਤੇ ਅਸੀਂ ਬੜੇ ਲੰਮੇ ਸਮੇਂ ਤੋਂ ਵਿਚਾਰਾਂ ਕਰ ਰਹੇ ਹਾਂ। ਲੁਧਿਆਣੇ ਅਸੀਂ ਧਰਨਿਆਂ 'ਚ ਵੀ ਜਾ ਕੇ ਆਏ। ਜੋ ਅਸੀਂ ਹੁਣ ਤੱਕ ਵਾਚ ਕੀਤਾ ਕਿ ਸਰਕਾਰ ਤਕਰੀਬਨ 60,000 ਕਿੱਲਾ ਜ਼ਮੀਨ ਅਕਵਾਇਰ ਕਰਨਾ ਚਾਹੁੰਦੀ ਆ। ਸਰਕਾਰ ਕਹਿੰਦੀ ਆ ਕਿ ਅਸੀਂ ਇਹਨੂੰ ਡਿਵੈਲਪ ਕਰਕੇ ਇੱਥੇ ਇੰਡਸਟਰੀ ਲਿਆਉਣੀ ਆ, ਅਸੀਂ ਇੱਥੇ ਪਲਾਟ ਕੱਟਣੇ ਆ। ਤੇ ਬੜੀ ਜੋ ਸਾਡਾ ਸਾਰਿਆਂ ਦਾ ਹੁਣ ਤੱਕ ਵਿਚਾਰ ਹੋਇਆ ਕਿ ਸਾਨੂੰ ਇਹ ਲੱਗਦਾ ਕਿ ਜੇ ਪਹਿਲਾਂ ਉਹ ਕਾਲੇ ਕਾਨੂੰਨਾਂ ਰਾਹੀਂ ਜੋ ਸੈਂਟਰ ਸਰਕਾਰ ਨੇ ਉਹ ਲਾਗੂ ਕੀਤੇ ਸੀ, ਜੇ ਉਹਨਾਂ ਰਾਹੀਂ ਨਹੀਂ ਪੰਜਾਬ ਦੀ ਜ਼ਮੀਨ ਨੂੰ ਹਥਿਆ ਸਕੇ, ਤੇ ਹੁਣ ਪੰਜਾਬ ਸਰਕਾਰ ਕੇਜਰੀਵਾਲ ਥਰੂ ਇਹ ਤੇ ਜ਼ਮੀਨਾਂ ਤੇ ਪੰਜਾਬ ਦੀਆਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਹ ਪੰਜਾਬ ਦਾ ਏਰੀਆ ਜਿਹੜਾ ਆ, ਇਹ ਖੇਤੀ ਪ੍ਰਧਾਨ ਸੂਬਾ ਸੀ। ਭਾਰਤ ਦੇ ਪੂਰੇ ਅੰਨ ਭੰਡਾਰ ਦੇ ਵਿੱਚ ਤਕਰੀਬਨ 70% ਤੋਂ ਵੀ ਵੱਧ ਜਿਹੜਾ ਯੋਗਦਾਨ ਆ, ਉਹ ਪੰਜਾਬ ਦਾ ਰਿਹਾ। ਤੇ ਕਿਸੇ ਨਾ ਕਿਸੇ ਢੰਗ ਦੇ ਨਾਲ ਪੰਜਾਬ ਦੀ ਇਸ ਖੁਸ਼ਹਾਲੀ ਨੂੰ ਜਾਂ ਤਾਂ ਉਹਨਾਂ ਲੋਕਾਂ ਤੋਂ ਜਰ ਨਹੀਂ ਹੋਇਆ, ਇੰਡਸਟਰੀਲਿਸਟਾਂ ਤੋਂ, ਜਾਂ ਫਿਰ ਉਹ ਸਿੱਧੇ ਸਿੱਧੇ ਢੰਗ ਨਾਲ ਸਰਕਾਰਾਂ ਥਰੂ ਸਾਡੀ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ। ਸੋ ਗੱਲ ਚੱਲਦੀ ਇਹ ਆ ਕਿ ਜਿਹੜੀ ਸਰਕਾਰ ਕਹਿੰਦੀ ਆ ਕਿ ਅਸੀਂ 60,000 ਕਿੱਲਾ ਚਾਹੀਦਾ ਇਹਨੂੰ ਡਿਵੈਲਪ ਕਰਨਾ, ਤੇ ਸਰਕਾਰ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਇੱਕ ਸੁਵਿਧਾ ਸੈਂਟਰ ਬਣਾਏ ਸੀ 10-10, 15-15 ਪਿੰਡਾਂ ਦੇ ਏਰੀਏ ਦੇ ਵਿੱਚ। ਸੇਵਾ ਕੇਂਦਰ ਲਾ ਲਓ, ਸੁਵਿਧਾ ਕੇਂਦਰ ਲਾ ਲਓ, ਉਹਦਾ ਮਕਸਦ ਇੱਕੋ ਹੀ ਸੀ ਕਿ ਆਪਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਪਿੰਡ ਦੇ ਨੇੜੇ ਹੀ ਕੋਈ ਸਰਟੀਫਿਕੇਟ ਲੈਣਾ, ਕੋਈ ਫਰਦ ਹੈ, ਉਹਨਾਂ ਨੂੰ ਪਿੰਡ ਦੇ ਨੇੜੇ ਹੀ ਸਹੂਲਤ ਮਿਲ ਸਕੇ। ਤੇ ਜਿਹੜੀ ਇਹ ਸਰਕਾਰ ਆ, ਵੱਡੇ ਵੱਡੇ ਦਾਅਵੇ ਕਰਦੀ 60,000 ਏਕੜ ਨੂੰ ਡਿਵੈਲਪ ਕਰਨੇ ਦੀ, ਉਹਨਾਂ ਤੋਂ 5 ਮਰਲੇ 'ਚ ਬਣਿਆ ਹੋਇਆ ਸੇਵਾ ਕੇਂਦਰ, ਮੈਂ ਇੱਕ ਪਾਸਿਓਂ ਬੀਰਮਪੁਰ, ਜੱਸੋਵਾਲ, ਪਾਲਦੀ, ਇਸ ਇਲਾਕੇ ਦੇ ਹੀ ਤਕਰੀਬਨ 20-25 ਜਿਹੜੇ ਸੇਵਾ ਕੇਂਦਰ ਉਹ ਗਿਣਾ ਸਕਦਾ, ਜਿਹੜੇ ਸਰਕਾਰ ਤੋਂ ਚਲਾ ਨਹੀਂ ਹੋਏ। ਕੋਈ ਜਿਹੜੇ ਦੋ ਚੌਂ ਦੇ ਵਿੱਚ ਆ, ਉਹਨਾਂ ਦੇ ਵਿੱਚ ਨਹੀਂ, ਉਹ ਰੰਗ ਰੋਗਨ ਕਰਕੇ 500 ਦਾ ਪੇਂਟ ਮਾਰ ਕੇ, ਖਰਚਾ 25,000 ਪਾ ਕੇ ਉਹਨਾਂ ਨੂੰ ਇਹਨਾਂ ਨੇ ਕੀ ਉਹ ਆਮ ਆਦਮੀ ਕਲੀਨਿਕ ਬਣਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਵੀ ਨਹੀਂ ਚੱਲੇ। ਸੋ ਇਹ ਸਰਕਾਰ ਜਿਹੜੀ ਆ, ਸਾਡਾ ਇੱਕੋ ਹੀ ਸਵਾਲ ਆ ਸਾਰਿਆਂ ਦਾ ਹੀ ਕਿ ਜੇ ਸਰਕਾਰ ਤੋਂ ਉਹ ਪੰਜ ਮਰਲੇ 'ਚ ਬਣੇ ਹੋਏ ਸੁਵਿਧਾ ਸੇਵਾ ਕੇਂਦਰ ਨਹੀਂ ਚਲਾ ਹੋਏ, ਉਹਦੇ ਵਿੱਚ ਦੋ ਦੋ ਤਿੰਨ ਤਿੰਨ ਨਿਆਣੇ ਨੌਕਰੀਆਂ ਵੀ ਕਰਦੇ ਸੀ, ਸਰਕਾਰ ਨੂੰ ਵੀ ਫਾਇਦਾ ਸੀ, ਆਮ ਪਬਲਿਕ ਨੂੰ ਬਹੁਤ ਫਾਇਦਾ ਸੀ। ਤੁਹਾਤੋਂ ਉਹ ਤਾਂ ਚੱਲੇ ਨਹੀਂ। ਤੁਸੀਂ ਹੁਣ 24,000 ਏਕੜ ਇਕੱਲੇ ਲੁਧਿਆਣੇ ਦੇ ਵਿੱਚ ਤੁਸੀਂ ਕਹਿੰਦੇ ਐਕਵਾਇਰ ਕਰਨੀ ਆ, ਕੀ ਉਹ ਡਿਵੈਲਪ ਹੋ ਜਾਊ? ਅੱਜ ਤੋਂ ਤਕਰੀਬਨ 9-10 ਸਾਲ ਪਹਿਲਾਂ ਸਾਡੀ ਸਰਕਾਰ ਵੇਲੇ ਉੱਥੇ ਖਰੜ ਦੇ ਵਿੱਚ ਤਕਰੀਬਨ 500-600 ਕਿੱਲਾ ਅਕਵਾਇਰ ਕੀਤਾ ਸੀ। ਉਹਦੇ ਵਿੱਚੋਂ ਹੁਣ ਤੱਕ ਦੱਸਦੇ ਆ ਵੀ 150-200 ਕਿੱਲਾ ਹੀ ਡਿਵੈਲਪ ਹੋਇਆ, ਬਾਕੀ ਸਾਰਾ ਉੱਦਾਂ ਪਿਆ। ਜੇ 10 ਸਾਲਾਂ 'ਚ 150-200 ਕਿੱਲਾ ਡਿਵੈਲਪ ਨਹੀਂ ਹੋਇਆ ਤੇ ਕੀ 24,000 ਕਿੱਲਾ ਡਿਵੈਲਪ ਹੋ ਜਾਊ? ਜੋ ਤਕਰੀਬਨ ਸਾਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਸ਼ੰਕਾ ਆ ਕਿ ਇਹ ਸਰਕਾਰ ਸਿੱਧੇ ਢੰਗ ਦੇ ਨਾਲ ਇਹ, ਕਿਉਂਕਿ ਇੱਕ ਜਿਹੜਾ 1995 ਵਾਲਾ ਕਾਨੂੰਨ ਲੈ ਕੇ ਆਂਦਾ, ਮੈਂ ਇਹ ਵੀ ਤੁਹਾਡੇ ਨਾਲ ਜ਼ਿਕਰ ਕਰ ਦੇਵਾਂ ਸਾਂਝਾ ਕਿ ਕਾਨੂੰਨ ਚੱਕਿਆ 1995 ਵਾਲਾ, 2012 ਵਾਲਾ ਇਹ ਨਹੀਂ ਕੋਈ ਚੱਕਿਆ। ਉਹ ਚੱਕਿਆ ਕਿ ਸਰਕਾਰ ਅੱਗੇ ਜਿਹੜਾ 2012 ਵਾਲਾ, ਉਹਦੇ ਵਿੱਚ ਇਹ ਆ ਕਿ ਜਿਹੜੀ ਪਰਪਜ਼ ਲਈ ਸਰਕਾਰ ਅਕਵਾਇਰ ਕਰਦੀ ਆ, ਉਹ ਹੀ ਚੀਜ਼ ਉੱਥੇ ਬਣੇਗੀ, ਨਹੀਂ ਤਾਂ ਜ਼ਿਮੀਂਦਾਰ ਨੂੰ ਵਾਪਸ ਚੱਲ ਜਾਊਗੀ। 1995 ਵਾਲਾ ਜਿਹੜਾ ਰੂਲ ਆ, ਉਹਦੇ ਵਿੱਚ ਇਹ ਆ ਕਿ ਸਰਕਾਰ ਅਕਵਾਇਰ ਕਰਕੇ ਗਾਹਾਂ ਜਿਹਨੂੰ ਮਰਜ਼ੀ ਦੇ ਦੇਵੇ। ਉਹ ਬਹੁਤ ਗੰਦਾ ਕਾਨੂੰਨ ਆ। ਇਸ ਕਰਕੇ ਸਾਨੂੰ ਇਹ ਸ਼ੱਕ ਆ ਕਿ ਇਹ ਜ਼ਮੀਨ ਅਕਵਾਇਰ ਕਰਕੇ ਇਹ ਵੱਡੇ ਵੱਡੇ ਲੋਕਾਂ ਨੂੰ ਜਿਹੜੇ ਇੰਡਸਟਰੀ ਉਹਨਾਂ ਨੂੰ ਦੇਵੇਗੀ। ਹੁਣ ਆਹ ਬੁੜਾ ਆਪਣੇ ਲਾਗੇ ਆ ਪਿੰਡ, ਉਹਦੇ ਵਿੱਚ ਅੱਜ ਤੋਂ ਤਕਰੀਬਨ 20-25 ਸਾਲ ਹੋ ਗਏ ਬਗਲ ਹੋਏ ਨੂੰ। ਸਰਕਾਰ ਕਹਿੰਦੀ ਸੀ ਇੱਥੇ ਟੈਲੀਫੋਨ ਫੈਕਟਰੀ ਲੱਗਣੀ ਆ। ਉਹ ਆਪਣੇ ਉਸ ਵੇਲੇ ਦੇ ਮੁੱਖ ਮੰਤਰੀ ਬਰਾੜ ਸਾਹਿਬ, ਉਹਨਾਂ ਦੇ ਲੜਕੀ ਦੇ ਨਾਂ ਤੇ ਉਹ ਜ਼ਮੀਨ ਆ। ਸਾਨੂੰ ਉਹ ਦੱਸਿਆ ਜਾਵੇ ਕਿ ਉਹ ਹੁਣ ਤੱਕ ਉੱਥੇ ਫੈਕਟਰੀ ਲੱਗ ਗਈ? ਉਹ ਵੀ ਜ਼ਮੀਨ ਏਦਾਂ ਹੀ ਉਹ ਪਈ ਆ। ਇਹਦਾ ਮਤਲਬ ਬਾਕੀ ਜ਼ਮੀਨ ਵੀ ਲੋਕਾਂ ਦੇ ਹੱਥ ਵੱਢ ਲੈਣੇ ਆ, ਲੋਕਾਂ ਨੂੰ ਮਿਲਣਾ ਕੁਛ ਨਹੀਂ ਤੇ ਉਹ ਜ਼ਮੀਨ ਜਿਹੜੀ ਅਜਾਈਂ ਜਾਣੀ ਆ। ਸੋ ਸਰਕਾਰ ਨੂੰ ਬੇਨਤੀ ਆ ਕਿ ਇਹ ਆਪਣੀ ਸਕੀਮ ਵਾਪਸ ਲਓ, ਨਹੀਂ ਤਾਂ ਇਹਦੇ ਲਈ ਅਸੀਂ ਵੱਡੇ ਅੰਦੋਲਨ ਦੇ ਵਿੱਚ ਗੜ੍ਹਸ਼ੰਕਰ ਹਲਕਾ ਵੱਡੀ ਗਿਣਤੀ ਦੇ ਵਿੱਚ ਅਸੀਂ ਉਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ। ਤੇ ਮਾਈਨਿੰਗ ਜਿਹੜੀ ਆ, ਜਿਹੜੀ ਨਾਂ ਤੇ ਸਰਕਾਰ ਆਈ ਸੀ ਕਿ ਮਾਈਨਿੰਗ ਜੀ, ਇਹ ਜੀ ਰੇਤਾ ਖਾ ਗਿਆ ਜੀ, ਅਕਾਲੀ ਫਲਾਨਾ ਕਰ ਗਏ, ਹੁਣ ਕਿੱਥੇ ਆ? ਜਿਹੜੀ ਟਰਾਲੀ ਉਸ ਵੇਲੇ 2000 ਦੀ ਮਿਲਦੀ ਸੀ ਰੇਤੇ ਦੀ, ਹੁਣ 6000 ਦੀ ਮਿਲਦੀ ਆ। ਟਿੱਪਰ ਜਿਹੜੇ ਆ ਉਹ ਟੀਸੀਆਂ ਕੱਢ ਕੱਢ ਕੇ ਓਵਰਲੋਡ ਟਿੱਪਰ, ਜਿਹਨੂੰ 9 ਟਨ ਪਾਸ ਆ, ਉਹ ਸਰਦਾਰ ਜੀ 100-100 ਟਨ ਪਾਸ ਕਰਕੇ ਤੁਰਿਆ ਆ। ਕੀ ਉਹ ਸਰਕਾਰ ਦੇ ਆਪਣੇ ਬੰਦੇ ਦੇ ਚੱਲਦੇ ਆ ਜਾਂ ਜਿਨ੍ਹਾਂ ਦੇ ਵੀ ਚੱਲਦੇ ਆ? ਸਰਕਾਰ ਨੂੰ ਕੀ ਲਾਲਚ ਆ ਜਿਹੜਾ ਉਹ ਅੰਡਰਲੋਡ ਨਹੀਂ ਚੱਲਣ ਦਿੰਦੀ? ਅਸੀਂ ਨਹੀਂ ਕਹਿੰਦੇ ਵੀ ਬੰਦ ਕਰੋ, ਅਸੀਂ ਕਹਿੰਦੇ ਆ ਕਿ ਜੇ ਡਿਵੈਲਪਮੈਂਟ ਲਈ ਰੇਤਾ ਵੀ ਚਾਹੀਦਾ, ਬਜਰੀ ਵੀ ਚਾਹੀਦੀ ਆ, ਪਰ ਜਿਹੜੇ ਓਵਰਲੋਡ ਆ, 9 ਟਨ ਮਾਲ ਵਾਲੀ ਸੜਕ ਦੇ ਉੱਪਰ ਤੁਸੀਂ 100 ਟਨ ਲਾ ਕੇ ਤੁਰੇ ਹੋ ਆ, ਇਹ ਸੜਕ ਤਾਂ 2 ਮਹੀਨੇ ਟੁੱਟ ਜਾਣੀ ਆ।
ਤੇ ਉਹਦਾ ਜ਼ਿੰਮੇਵਾਰ ਕੌਣ ਆ? ਜੇ ਸਰਕਾਰ ਦੇ ਕੋਈ ਇਹ ਕਾਇਦਾ ਕਾਨੂੰਨ ਹੈਗਾ ਤੇ ਅਸੀਂ ਇੱਕ ਬੇਨਤੀ ਕਰਦੇ, ਅਸੀਂ 2 ਹਫ਼ਤੇ ਦਾ ਨੋਟਿਸ ਦਿੰਨੇ ਆ। ਅਸੀਂ ਕੋਰਟ ਵੀ ਇਹ ਗੱਲ ਕਹਿ ਕੇ ਆਏ ਆ, ਹੁਣ ਵੀ ਕਹਿੰਦੇ ਆ ਕਿ 2 ਹਫ਼ਤੇ ਦਾ ਅਸੀਂ ਨੋਟਿਸ ਦਿੰਨੇ ਆ। ਅਗਰ ਸਰਕਾਰ ਨੇ ਓਵਰਲੋਡ ਟਿੱਪਰ ਚੱਲਣੇ ਬੰਦ ਨਾ ਕੀਤੇ ਤੇ ਅਸੀਂ ਇੱਕ ਬਹੁਤ ਵੱਡਾ ਇਹ ਅੰਦੋਲਨ ਖੜਾ ਕਰਾਂਗੇ, ਚਾਹੇ ਅਸੀਂ ਗੜ੍ਹਸ਼ੰਕਰ ਦੇ ਵਿੱਚ ਧਰਨਾ ਲਾਈਏ, ਕਿਤੇ ਵੀ ਲਾਈਏ, ਵੱਡੇ ਪੱਧਰ ਤੇ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਸੜਕਾਂ ਅਕਾਲੀਆਂ ਦੀ ਨਹੀਂ ਟੁੱਟਣੀਆਂ, ਸਾਰਿਆਂ ਦੀਆਂ ਟੁੱਟਣੀਆਂ। ਅਸੀਂ ਸਾਰੀਆਂ ਪਾਰਟੀਆਂ ਦੇ ਵਰਕਰਾਂ ਨੂੰ ਇਕੱਠੇ ਕਰਕੇ ਇੱਕ ਵੱਡਾ ਅੰਦੋਲਨ ਛੇੜਾਂਗੇ। ਸੋ ਇਹ ਸਾਡੀ 2 ਹਫ਼ਤੇ ਲਈ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਕਿ ਜਿਹੜੇ ਓਵਰਲੋਡ ਟਿੱਪਰ ਆ, ਇਹਨਾਂ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਲੋਕਾਂ ਨੂੰ ਲਾਮਬੰਦ ਕਰਕੇ।